ਤੇਰੀ ਚੁੰਨੀ ਨੂੰ, ਮਈਆ ਤੇਰੀ ਚੁੰਨੀ ਨੂੰ ਸਿਤਾਰੇ ਲੱਗੇ ਨੇ। ਹੋਏ ਨਾ ਦਿੱਤਾ ਦਾਤੀਏ, ਏ ਨਾ ਦਿੱਤਾ ਦਾਤੀਏ, ਨਜ਼ਾਰੇ ਲੱਗੇ ਹੋਏ ਨੇ ਮਈਆ ਤੇਰੀ ਚੁੰਨੀ ਨੂੰ। ਸਾਈਕਲਾਂ ਤੋਂ ਮਈਆ ਸਾਨੂੰ ਕਾਰਾਂ ਦੇ ਦਿੱਤੀਆਂ, ਉਜੜੇ ਹੋਏ ਬਾਗਾਂ ਨੂੰ ਬਹਾਰਾਂ ਦੇ ਦਿੱਤੀਆਂ। ਤੇਰੀ ਮਿਹਰ ਨਾਲ ਛੋਟੇ, ਤੇਰੀ ਮਿਹਰ ਨਾਲ ਛੋਟੇ ਅੱਜ ਵੱਡੇ ਹੋਏ ਨੇ। ਓਏ ਨਾ ਦਿੱਤਾ ਦਾਤੀਏ, ਨਜ਼ਾਰੇ ਲੱਗੇ ਹੋਏ ਨੇ ਮਈਆ ਤੇਰੀ ਚੁੰਨੀ ਨੂੰ ਮਾਂ। ਕਰ ਦਿਓ ਜੀ, ਬਸ।